ਰੁਕ ਜਾ, ਰੁਕ ਜਾ ਵੀ, ਰੁਕ ਜਾ। ਹੋ ਗਿਆ, ਹੋ ਗਿਆ ਕਿ ਹੋ ਗਿਆ?
ਬੈਲ ਦਾ ਮਾਮਾ ਕੋਲ ਲੈ ਕੇ ਜਾਣ।
ਮੇਰਾ ਨਾਮ ਕੁਲਦੀਪ ਸਿੰਘ।
ਕਿਹੜਾ ਰੋਡ ਹੈ ਜੀ ਇਹ?
ਇਹ ਚੋਗਾਵਾਂ ਰੋਡ ਹੈ।
ਤੇ ਕੀ ਗੱਲ ਹੈ ਜੀ ਇਹ?
ਇੱਥੇ ਬਾਂਦਰ ਤੁਰਿਆ ਫਿਰਨ ਡਿਆ ਆ, ਪਰੇਸ਼ਾਨ ਕਰ ਰਿਹਾ ਇੱਥੇ ਆਉਂਦੇ ਜਾਂਦੇ ਲੋਕਾਂ ਨੂੰ।
ਤੇ ਉਹ ਕੋਈ ਪੈਂਦਾ ਵਾ ਅੱਗੋਂ ਜੀ?
ਹਾਂਜੀ, ਪੈਂਦਾ ਹੈ।
ਕਿੰਨਾ ਕੁ ਅਹ, ਪਰੇਸ਼ਾਨ ਕਰ ਰਿਹਾ ਲੋਕਾਂ ਨੂੰ?
ਬਹੁਤ ਜ਼ਿਆਦਾ।
ਲੱਗਦਾ ਇਹਨੂੰ ਫੜਨਾ ਚਾਹੀਦਾ ਜੀ?
ਹਾਂਜੀ, ਫੜਨਾ ਚਾਹੀਦਾ।
ਫਤਿਹ ਸਿੰਘ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਇੱਥੇ ਬਾਂਦਰ ਆ, ਉਹ ਤੇ ਜਿਹੜਾ ਕੋਈ ਅਸੀਂ ਤਾਂ ਰਸਕਾ ਲੈ ਕੇ ਜਾਂਦੇ ਹਾਂ, ਸਾਨੂੰ ਵੀ ਪੈਂਦਾ ਆ, ਸਾਰਿਆਂ ਨੂੰ ਪੈਂਦਾ ਆ। ਚੋਗਾਵਾਂ ਰੋਡ ਆ, ਇੱਥੇ ਜੰ- ਜੰਗਲ ਆ ਤੇ ਇੱਥੇ ਇੱਕ ਬਾਂਦਰ ਪੈਂਦਾ ਤੇ ਇਹਨੂੰ ਇੱਕ ਫੜ ਕੇ ਤੇ ਜੰਗਲ 'ਚ ਛੱਡਿਆ ਜਾਵੇ ਜੀ।
ਕਿੰਨਾ ਕੁ ਡਰ ਲੱਗਦਾ ਇਹ ਤੋਂ?
ਡਰ ਬਹੁਤ ਜ਼ਿਆਦਾ ਲੱਗਦਾ, ਇਹ ਤਾਂ ਸਾਡੇ ਪੈਂਦਾ ਬੜਾ ਆ।
ਕੀ ਲੱਗਦਾ ਨੁਕਸਾਨ ਕਰ ਸਕਦਾ ਕੋਈ?
ਇਹ ਨੁਕਸਾਨ ਕਰੇਗਾ, ਕਰਦਾ ਨੁਕਸਾਨ।
ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਹਾਂਜੀ ਵੀਰ ਜੀ।
ਪਿੰਡ ਮੇਰਾ ਚੀਤਾ ਭਾਜੀ, ਆ ਜਾਂਦੇ ਆ ਅਜਨਾਲਾ ਰੋਡ ਜੀ।
ਹਾਂਜੀ।
ਤੇ ਇੱਥੇ ਇੱਕ ਨਾ ਮੌਂਕੀ ਆਇਆ ਜੀ ਭਾਜੀ, ਉਹ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਜਿਹੜੇ ਰੋਡ ਤੇ ਭਾਜੀ ਜਾ ਆ ਜਾ ਰਹੇ ਵਿਚਾਰੇ ਗਰੀਬ ਬੰਦੇ ਨੂੰ। ਕਈ ਬੰਦੇ ਬਾਈਕ ਤੇ ਆ, ਕਈ ਮੋਟਰਸਾਈਕਲ ਤੇ ਆ, ਕਈ ਸਾਈਕਲ ਤੇ ਵੀ ਆ। ਸਾਈਕਲ ਵਾਲਿਆਂ ਦਾ ਬਹੁਤ ਨੁਕਸਾਨ ਹੁੰਦਾ ਭਾਜੀ। ਇਹ ਚ ਭੱਟ ਦੀ ਨਹੀਂ ਪੈ ਜਾਂਦਾ ਭਾਜੀ ਹਰ ਇੱਕ ਨੂੰ ਇਹ ਬਾਂਦਰ।
ਲੱਗਦਾ ਇਹਨੂੰ ਫੜ ਕੇ ਜੰਗਲਾਂ 'ਚ ਛੱਡਣਾ
ਇਹਨੂੰ ਫੜ ਕੇ ਭਾਜੀ, ਪ੍ਰਸ਼ਾਸਨ ਗਾੜੀ ਇਹੋ ਅਸੀਂ ਬੇਨਤੀ ਕਰਦੇ ਵੀ ਇਹਨੂੰ ਫੜ ਕੇ ਜੰਗਲ ਵਿੱਚ ਛੱਡ ਕੇ ਆਉਣ ਭਾਜੀ।